ਓਏ 26 ਸਾਲ ਦੀ ਸੀ, ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਉਹਦੇ ਸੱਪ ਲੜਿਆ।
ਕੀ ਹੋਇਆ ਜੀ?
ਸੱਪ ਲੜਿਆ।
ਅੱਛਾ, ਕਿੱਥੇ?
ਅੱਧੇ ਘੰਟੇ 'ਚ ਪਹੁੰਚ ਗਈ ਇੱਥੇ, ਲੜਿਆ। ਔਰੇ।
ਅੱਛਾ ਜੀ।
ਔਰੇ ਲੜਿਆ।
ਠੀਕ ਹੈ, ਕਿੰਨੇ ਸਾਲ ਦੀ ਹੈ?
ਆਏ ਰੱਬਾ।
ਕਿੰਨੇ ਸਾਲ ਦੀ ਜੀ?
ਓਏ 26 ਸਾਲ ਦੀ ਸੀ, ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਓਏ ਓਏ ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਹਾਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਓਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਮੇਰੀ ਧੀ ਚਲ ਗਈ ਓਏ।
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ ਹੈਗੇ। ਅੱਧੇ ਘੰਟੇ 'ਚ ਮੌਤ ਹੋ ਗਈ, ਅੱਧੇ ਘੰਟੇ 'ਚ ਖਤਮ ਹੋ ਗਈ, ਅੱਧੇ ਘੰਟੇ 'ਚ ਹੀ। ਓਏ ਅੱਧੇ ਘੰਟੇ 'ਚ ਖਤਮ ਹੋ ਗਈ ਮੇਰੀ ਧੀ, ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕਿਆ ਕਰੂੰ ਮੈਂ, ਜਦ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ, ਕਿਆ ਕਰੂੰ ਮੈਂ? ਅਸੀਂ ਤਾਜਪੁਰ ਪਿੰਡ ਰਹਿੰਦੇ ਹਾਂ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆਹ ਤਾਜਪੁਰ।
ਕੀ ਹੋਇਆ ਕੀ ਹੈ, ਮਾਮਲਾ ਪੂਰਾ ਦੱਸੋ।
ਓਏ
ਵੀਰੇ, ਕੰਡੀਸ਼ਨ ਨਹੀਂ ਹੈਗੀ ਇਹਨਾਂ ਦੀ ਗੱਲ ਕਰਨ ਦੀ।
ਇੱਕ ਮਿੰਟ ਜੀ।
ਓਏ ਕਿਆ ਕਰੂੰ ਮੈਂ, ਜਦ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ?
ਮਾਤਾ ਜੀ, ਕੀ ਨਾਮ ਤੁਹਾਡਾ?
ਕਿਆ ਕਰੂੰ ਮੈਂ? ਅਸੀਂ ਤਾਜਪੁਰ ਪਿੰਡ ਰਹਿੰਦੇ ਹਾਂ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆ ਤਾਜਪੁਰ ਪਿੰਡ।
ਕੀ ਹੋਇਆ ਕੀ ਹੈ, ਮਾਮਲਾ ਪੂਰਾ ਦੱਸੋ।
ਓਏ
ਵੀਰੇ, ਕੰਡੀਸ਼ਨ ਨਹੀਂ ਹੈਗੀ ਇਹਨਾਂ ਦੀ ਗੱਲ ਕਰਨ ਦੀ ਨਾ ਰਹਿਣ।
ਓਏ ਮੇਰੀ ਧੀ ਦਾ ਸੱਪ ਲੜ ਗਿਆ, ਓਏ ਮੇਰੀ ਧੀ ਦਾ। ਓਏ 26 ਸਾਲ ਦੀ ਸੀ, ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।